ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਕਰਮਾਂ ਦੀ। ਸਿਆਣੇ ਕਹਿੰਦੇ ਵੀ ਆਪਾਂ ਆਪਣੇ ਕਰਮਾਂ ਤੋਂ ਨਹੀਂ ਬਚ ਸਕਦੇ, ਕਰਮਾਂ ਦਾ ਫਲ ਸਾਨੂੰ ਹਰ ਹਾਲ ਦੇ ਵਿੱਚ ਭੋਗਣਾ ਹੀ ਪੈਂਦਾ ਏ। ਸਿਆਣੇ ਕਹਿੰਦੇ ਬੰਦੇ ਦੇ ਕਮਾਏ ਹੋਏ ਕਰਮ ਅਤੇ ਚੁੱਕਿਆ ਹੋਇਆ ਕਰਜ਼ ਸਦਾ ਉਹਦੇ ਨਾਲ ਰਹਿੰਦਾ ਹੈ, ਮਰਨ ਤੋਂ ਬਾਅਦ ਵੀ ਖਹਿੜਾ ਨਹੀਂ ਛੱਡਦਾ। ਜਿੰਨੀ ਦੇਰ ਤੱਕ ਆਪਾਂ ਇਹਨਾਂ ਦਾ ਹਿਸਾਬ ਕਿਤਾਬ ਪੂਰਾ ਨਹੀਂ ਕਰ ਦਿੰਦੇ, ਉਨੀ ਦੇਰ ਤੱਕ ਸਾਡਾ ਛੁਟਕਾਰਾ ਨਹੀਂ ਹੁੰਦਾ। ਇਹ ਸਾਰੀ ਗੱਲਬਾਤ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਾਂਗੇ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕਾ ਰਹਿੰਦਾ ਸੀ। ਉਹ ਨੌਜਵਾਨ ਲੜਕਾ ਬਹੁਤ ਜ਼ਿਆਦਾ ਮਿਹਨਤੀ ਅਤੇ ਰੱਬ ਨੂੰ ਮੰਨਣ ਵਾਲਾ, ਪਰਮਪਿਤਾ ਪਰਮਾਤਮਾ ਨੂੰ ਮੰਨਣ ਵਾਲਾ। ਕਹਿੰਦੇ ਉਹ ਨੌਜਵਾਨ ਲੜਕੇ ਦੇ ਬਚਪਨ ਦੇ ਵਿੱਚ ਹੀ ਉਹਦੇ ਮਾਤਾ ਪਿਤਾ ਜੀ ਅਕਾਲ ਚਲਾਣਾ ਕਰ ਗਏ ਸਨ। ਇਸ ਕਰਕੇ ਬਚਪਨ ਤੋਂ ਹੀ ਉਹਨੂੰ ਮਿਹਨਤ ਕਰਨ ਦੀ ਆਦਤ ਪੈ ਗਈ, ਕਿਉਂਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਸਹਾਰਾ ਨਹੀਂ ਸੀ ਬਚਿਆ। ਮਾਂ ਪਿਓ ਅਕਾਲ ਚਲਾਣਾ ਕਰ ਗਏ, ਰਿਸ਼ਤੇਦਾਰਾਂ ਨੇ ਸਾਥ ਛੱਡ ਦਿੱਤਾ, ਕਿਸੇ ਨੇ ਵੀ ਇਹਦੀ ਜ਼ਿੰਮੇਵਾਰੀ ਨਾ ਚੁੱਕੀ। ਇਸ ਕਰਕੇ ਇਹ ਆਪਣੇ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ। ਆਪਣੀ ਰੋਜੀ ਰੋਟੀ ਦੇ ਲਈ ਇਹਨੂੰ ਮਿਹਨਤ ਕਰਨੀ ਪੈਂਦੀ। ਇਸ ਕਰਕੇ ਇਹ ਬਚਪਨ ਤੋਂ ਹੀ ਬਹੁਤ ਜ਼ਿਆਦਾ ਮਿਹਨਤੀ ਸੀ। ਕਹਿੰਦੇ ਮਿਹਨਤ ਕਰਕੇ ਇਹਨੇ ਆਪਣੇ ਦੋ ਵਕਤ ਦੀ ਰੋਟੀ ਕਮਾਉਣੀ, ਰੱਜਵੀਂ ਰੋਟੀ ਖਾਣੀ ਅਤੇ ਜੋ ਵੀ ਪੈਸਾ ਇਹਦੇ ਕੋਲ ਬਚਣਾ ਉਹ ਪੈਸਾ ਇਹਨੇ ਲੋੜਵੰਦਾਂ ਦੀ ਮਦਦ ਦੇ ਵਿੱਚ ਲਾ ਦੇਣਾ। ਅਕਸਰ ਹੀ ਘਰ ਤੋਂ ਜਦੋਂ ਵੀ ਕੰਮ ਤੇ ਜਾਂਦਾ, ਆਪਣਾ ਭੋਜਨ ਪ੍ਰਸ਼ਾਦਾ ਨਾਲ ਬਣਾ ਕੇ ਲੈ ਕੇ ਜਾਂਦਾ ਅਤੇ ਆਪਣੇ ਨਾਲੋਂ ਵੱਧ ਭੋਜਨ ਪ੍ਰਸ਼ਾਦਾ ਲੈ ਕੇ ਜਾਂਦਾ, ਤਾਂ ਜੋ ਰਸਤੇ ਦੇ ਵਿੱਚ ਕੋਈ ਵੀ ਲੋੜਵੰਦ ਦਿਸਿਆ ਤਾਂ ਉਹਨੂੰ ਭੋਜਨ ਪ੍ਰਸ਼ਾਦਾ ਛਕਾ ਦੇਵੇਗਾ। ਇਸ ਬੱਚੇ ਦਾ ਪਰਮਾਤਮਾ ਦੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਕਿਉਂਕਿ ਪਰਮਾਤਮਾ ਤੋਂ ਬਿਨਾਂ ਹੋਰ ਇਹਦਾ ਕੋਈ ਸਹਾਰਾ ਨਹੀਂ। ਕਰਕੇ ਸਵੇਰੇ ਸ਼ਾਮ ਪਰਮਪਿਤਾ ਪਰਮਾਤਮਾ ਦਾ ਨਾਮ ਜਪਦਾ, ਆਪਣੇ ਦਿਲ ਦੀ ਜੋ ਵੀ ਗੱਲਬਾਤ ਹੁੰਦੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀ ਕਰਦਾ। ਕਹਿੰਦੇ ਇਦਾਂ ਹੀ ਸਮਾਂ ਬੀਤਦਾ ਗਿਆ। ਹੁਣ ਜਦੋਂ ਇਹ ਵੱਡਾ ਹੋ ਗਿਆ, ਸਮਝਦਾਰ ਸਿਆਣਾ ਹੋ ਗਿਆ, ਤਾਂ ਇਹਦੀ ਮਿਹਨਤ ਦੇ ਨਾਲ ਨਾਲ ਇਹਦੀ ਕਮਾਈ ਵੀ ਵੱਧ ਗਈ। ਹੁਣ ਇਹਦੇ ਕੋਲ ਇੰਨਾ ਕੁ ਪੈਸਾ ਆ ਜਾਂਦਾ ਕਿ ਰੱਜਵੀਂ ਰੋਟੀ ਖਾਣ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਵੀ ਇਹਦੇ ਕੋਲ ਕਾਫੀ ਸਾਰਾ ਪੈਸਾ ਬਚ ਜਾਂਦਾ। ਹੁਣ ਕਹਿੰਦੇ ਜਦੋਂ ਪੈਸਾ ਬਚਣਾ ਸ਼ੁਰੂ ਹੋ ਗਿਆ, ਪੈਸਾ ਘਰ ਵਿੱਚ ਜੁੜਨਾ ਸ਼ੁਰੂ ਹੋ ਗਿਆ, ਤਾਂ ਇਹਦਾ ਪੂਰਾ ਧਿਆਨ ਵੀ ਫਿਰ ਪੈਸੇ ਜੋੜਨ ਵੱਲ ਹੋ ਗਿਆ। ਹੁਣ ਇਹਦਾ ਨੇਕ ਕੰਮਾਂ ਵੱਲੋਂ ਧਿਆਨ ਹਟ ਗਿਆ। ਇਹਦਾ ਜ਼ਿੰਦਗੀ ਦਾ ਇੱਕੋ ਮਕਸਦ ਰਹਿ ਗਿਆ, ਪੈਸਾ ਕਮਾਉਣਾ ਹੈ, ਪੈਸਾ ਜੋੜਨਾ ਹੈ। ਜੋ ਵੀ ਪੈਸਾ ਇਹਨੇ ਕਮਾ ਕੇ ਲਿਆਉਣਾ, ਕੋਸ਼ਿਸ਼ ਕਰਨੀ ਕਿ ਇਹ ਪੈਸਾ ਮੇਰਾ ਜੁੜਿਆ ਰਵੇ, ਇਹਦੇ ਵਿੱਚੋਂ ਮੈਨੂੰ ਕੋਈ ਪੈਸਾ ਖਰਚਾ ਨਾ ਕਰਨਾ ਪੈ ਜਾਵੇ।
ਇਸ ਤਰ੍ਹਾਂ ਇਹਨੇ ਕਾਫੀ ਸਾਰਾ ਪੈਸਾ ਜੋੜ ਲਿਆ, ਪਰ ਸਾਰਾ ਪੈਸਾ ਜੋੜਿਆ ਇਹਨੇ ਆਪਣੀ ਮਿਹਨਤ ਦਾ, ਕਿਸੇ ਦੇ ਨਾਲ ਕੋਈ ਚੋਰੀ, ਠੱਗੀ, ਬੇਈਮਾਨੀ ਨਹੀਂ ਸੀ ਕੀਤੀ। ਕਹਿੰਦੇ ਹੁਣ ਜਦ ਇਹ ਅਮੀਰ ਹੋ ਗਿਆ, ਇਹਦੇ ਕੋਲ ਕਾਫੀ ਸਾਰਾ ਪੈਸਾ ਜੁੜ ਗਿਆ, ਤਾਂ ਇਹਨੂੰ ਬਹੁਤ ਸਾਰੇ ਰਿਸ਼ਤੇ ਆਉਣ ਲੱਗੇ। ਕਹਿੰਦੇ ਇਹਨੇ ਆਪਣੀ ਪਸੰਦ ਦਾ ਚੰਗਾ ਜਿਹਾ ਰਿਸ਼ਤਾ ਦੇਖ ਕੇ ਇੱਕ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਜਦੋਂ ਉਹ ਕੁੜੀ ਵਿਆਹ ਕੇ ਇਹਦੇ ਘਰ ਦੇ ਵਿੱਚ ਆਈ ਤਾਂ ਉਹ ਕੁੜੀ ਦੀ ਵੀ ਬਿਰਤੀ ਇਹਦੇ ਨਾਲ ਮਿਲ ਗਈ। ਉਹ ਕੁੜੀ ਦਾ ਵੀ ਪੂਜਾ ਪਾਠ, ਨੇਕ ਕੰਮਾਂ ਵੱਲ ਕੋਈ ਧਿਆਨ ਨਹੀਂ, ਸਿਰਫ ਤੇ ਸਿਰਫ ਪੈਸਾ ਜੋੜਨ ਵੱਲ ਧਿਆਨ। ਹੁਣ ਕਹਿੰਦੇ ਦੋਵੇਂ ਜੀ ਪੈਸਾ ਜੋੜਨ ਵੱਲ ਹੋ ਗਏ, ਧਰਮ ਕਰਮ ਦੇ ਕੰਮਾਂ ਤੋਂ ਬਹੁਤ ਦੂਰ। ਪਿੰਡ ਦੇ ਵਿੱਚ ਵੀ ਇਹਨਾਂ ਬਾਰੇ ਗੱਲਾਂ ਹੋਣ ਲੱਗੀਆਂ ਵੀ ਇਹ ਮੁੰਡਾ ਪਹਿਲਾਂ ਤਾਂ ਬਹੁਤ ਪਾਠ ਪੂਜਾ ਕਰਦਾ ਸੀ, ਸੇਵਾ ਕਰਦਾ ਸੀ, ਪਰ ਹੁਣ ਇਹਨੂੰ ਕਦੇ ਵੀ ਕੋਈ ਨੇਕ ਕੰਮ, ਕੋਈ ਸੇਵਾ ਕਰਦੇ ਨੂੰ ਨਹੀਂ ਦੇਖਿਆ। ਪਰ ਕਹਿੰਦੇ ਇਹਨਾਂ ਦੋਵਾਂ ਜੀਆਂ ਦੇ ਉੱਤੇ ਕਿਸੇ ਦੀ ਗੱਲ ਦਾ ਕੋਈ ਅਸਰ ਨਾ ਹੁੰਦਾ, ਇਹ ਤਾਂ ਸਿਰਫ ਆਪਣੇ ਧਨ ਦੌਲਤ ਨੂੰ ਜੋੜਨ ਵੱਲ ਧਿਆਨ ਰੱਖਦੇ। ਹੁਣ ਇਹਨਾਂ ਦੇ ਘਰ ਦੇ ਵਿੱਚ ਪਰਮਾਤਮਾ ਦਾ ਦਿੱਤਾ ਸਭ ਕੁਝ ਸੀ, ਧਨ ਦੌਲਤ, ਸ਼ੋਹਰਤ ਸਭ ਕੁਝ ਸੀ। ਇਲਾਕੇ ਦੇ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਸਨ ਇਹ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਔਲਾਦ ਦਾ ਸੁੱਖ ਇਹਨਾਂ ਨੂੰ ਅਜੇ ਤੱਕ ਨਹੀਂ ਸੀ ਮਿਲਿਆ। ਕਹਿੰਦੇ ਇੱਦਾਂ ਹੀ ਨਾ ਇੱਕ ਦਿਨ ਰਾਤ ਦਾ ਸਮਾਂ, ਰਾਤ ਦੇ ਸਮੇਂ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਉਹ ਲੜਕੇ ਨੇ ਜਦੋਂ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਬਜ਼ੁਰਗ ਬਾਬਾ ਜੀ ਖੜ੍ਹੇ। ਉਹਨਾਂ ਦੇ ਚਿਹਰੇ ਦੀ ਚਮਕ, ਉਹਨਾਂ ਦੇ ਚਿਹਰੇ ਦਾ ਤੇਜ ਦੇਖ ਕੇ ਇਸ ਲੜਕੇ ਦਾ ਧਿਆਨ ਉਹਨਾਂ ਦੇ ਚਿਹਰੇ ਤੋਂ ਨਹੀਂ ਸੀ ਹਟ ਰਿਹਾ। ਲੱਗ ਰਿਹਾ ਸੀ ਕਿ ਜਿਵੇਂ ਕੋਈ ਭਜਨ ਬੰਦਗੀ ਕਰਨ ਵਾਲੀ ਰੂਹ ਹੋਵੇ। ਕਹਿੰਦੇ ਲੜਕੇ ਨੇ ਪੁੱਛਿਆ ਕਿ ਬਜ਼ੁਰਗੋ, ਤੁਸੀਂ ਕੌਣ ਹੋ ਅਤੇ ਸਾਡੇ ਘਰ ਦਾ ਦਰਵਾਜ਼ਾ ਕਿਸ ਇਰਾਦੇ ਨਾਲ ਖੜਕਾਇਆ? ਕਹਿੰਦੇ ਉਹ ਬਜ਼ੁਰਗ ਨੇ ਦੱਸਿਆ ਕਿ ਪੁੱਤਰ, ਮੈਂ ਫਲਾਣੇ ਨਗਰ ਤੋਂ ਆਇਆ ਹਾਂ ਅਤੇ ਫਲਾਣੇ ਤੀਰਥ ਅਸਥਾਨ ਤੇ ਜਾ ਰਿਹਾ ਹਾਂ। ਉੱਥੋਂ ਬਾਰੇ ਮੈਨੂੰ ਕਿਸੇ ਨੇ ਦੱਸਿਆ ਕਿ ਉੱਥੇ ਇਸ਼ਨਾਨ ਕਰਨ ਦੇ ਨਾਲ ਮੁਕਤੀ ਮਿਲ ਜਾਂਦੀ ਆ। ਮੈਂ ਹੁਣ ਬੁਢਾਪੇ ਦੇ ਵਿੱਚ ਉੱਥੇ ਜਾ ਕੇ ਇਸ਼ਨਾਨ ਕਰਕੇ ਉੱਥੇ ਦਰਸ਼ਨ ਕਰਨਾ ਚਾਹੁੰਦਾ ਤਾਂ ਜੋ ਮੇਰਾ ਬੁਢਾਪਾ ਸੌਖਾ ਬੀਤ ਜਾਵੇ। ਅੰਤ ਸਮੇਂ ਦੇ ਵਿੱਚ ਮੈਂ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਚਾਹੁੰਦਾ ਹਾਂ। ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਗਤਾ ਲਈਆਂ ਨੇ। ਸਾਰੀ ਉਮਰ ਮੈਂ ਬਹੁਤ ਮਿਹਨਤ ਕੀਤੀ ਆ, ਪਰ ਹੁਣ ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਧੀਆਂ ਪੁੱਤਰਾਂ ਨੂੰ ਦੇ ਕੇ ਤੀਰਥ ਯਾਤਰਾ ਕਰਨ ਦੇ ਲਈ ਨਿਕਲਿਆ ਹਾਂ। ਕਹਿੰਦੇ ਜਦ ਲੜਕੇ ਨੇ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਬਜ਼ੁਰਗ ਨੂੰ ਅੰਦਰ ਆਉਣ ਦੇ ਲਈ ਕਿਹਾ। ਮਨ ਦੇ ਵਿੱਚ ਸੋਚਿਆ ਵੀ ਚਲੋ ਭਜਨ ਬੰਦਗੀ ਕਰਨ ਵਾਲੀ ਰੂਹ ਆ ਅਤੇ ਤੀਰਥ ਸਥਾਨ ਤੇ ਜਾ ਰਹੇ ਨੇ, ਇਹਨਾਂ ਦੀ ਸੇਵਾ ਕਰਦੇ ਹਾਂ, ਹੋ ਸਕਦਾ ਸਾਨੂੰ ਕੋਈ ਆਸ਼ੀਰਵਾਦ ਦੇ ਕੇ ਜਾਣ ਜਿਹਦੇ ਨਾਲ ਸਾਡੇ ਘਰ ਦੇ ਵਿੱਚ ਵੀ ਕੋਈ ਔਲਾਦ ਹੋ ਜਾਵੇ। ਕਹਿੰਦੇ ਉਹ ਲੜਕੇ ਨੇ ਉਸ ਬਜ਼ੁਰਗ ਬਾਬੇ ਨੂੰ ਸਤਿਕਾਰ ਸਹਿਤ ਅੰਦਰ ਆਉਣ ਦੇ ਲਈ ਕਿਹਾ, ਸਤਿਕਾਰ ਸਹਿਤ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ। ਅੱਜ ਬਹੁਤ ਚਿਰ ਬਾਅਦ ਇਹਨੇ ਆਪਣੇ ਹੱਥੀਂ ਕਿਸੇ ਦੀ ਸੇਵਾ ਕੀਤੀ ਸੀ।
ਮਨ ਨੂੰ ਸ਼ਾਂਤੀ ਸਕੂਨ ਵੀ ਮਿਲਿਆ। ਕਿਤੇ ਨਾ ਕਿਤੇ ਇਹਦੇ ਅੰਦਰ ਦਾ ਭਗਤੀ ਭਾਵ, ਸੇਵਾ ਭਾਗ ਉਹ ਬਜ਼ੁਰਗ ਨੂੰ ਦੇਖ ਕੇ ਜਾਗ ਗਿਆ। ਪਰ ਕਹਿੰਦੇ ਜਿਉਂ ਹੀ ਬਜ਼ੁਰਗ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਇਹਦੇ ਅੰਦਰ ਦਾ ਲਾਲਚ ਜਾਗਣਾ ਸ਼ੁਰੂ ਹੋ ਗਿਆ। ਲਾਲਚ ਨੇ ਜ਼ਿਆਦਾ ਪ੍ਰਭਾਵ ਪਾਉਣਾ ਸ਼ੁਰੂ ਕਰ ਦਿੱਤਾ। ਉਹ ਬਜ਼ੁਰਗ ਬਾਬੇ ਨੇ ਦੱਸਿਆ ਕਿ ਪੁੱਤਰ, ਮੈਂ ਸਾਰੀ ਉਮਰ ਬਹੁਤ ਧਨ ਦੌਲਤ ਕਮਾਈ ਆ, ਮੈਂ ਆਪਣੇ ਨਗਰ ਦਾ ਸਭ ਤੋਂ ਅਮੀਰ ਬੰਦਾ ਹਾਂ, ਪਰ ਹੁਣ ਬੁਢਾਪੇ ਦੇ ਵਿੱਚ ਮੈਂ ਰੱਬ ਦਾ ਨਾਮ ਜਪਣਾ ਚਾਹੁੰਦਾ ਹਾਂ। ਇਸ ਕਰਕੇ ਮੈਂ ਆਪਣੀ ਸਾਰੀ ਧਨ ਦੌਲਤ ਆਪਣੇ ਧੀਆਂ ਪੁੱਤਰਾਂ ਦੇ ਵਿੱਚ ਵੰਡ ਕੇ ਆ ਗਿਆ ਹਾਂ। ਉਹ ਲੜਕੇ ਨੇ ਕਿਹਾ, ਬਜ਼ੁਰਗੋ, ਤੁਸੀਂ ਸਾਰੀ ਧਨ ਦੌਲਤ ਆਪਣੇ ਬੱਚਿਆਂ ਨੂੰ ਦੇ ਦਿੱਤੀ, ਆਪਣੇ ਕੋਲ ਕੁਝ ਨਹੀਂ ਰੱਖਿਆ? ਤਾਂ ਬਜ਼ੁਰਗ ਬਾਬੇ ਨੇ ਕਿਹਾ, ਨਹੀਂ ਪੁੱਤਰ, ਮੈਂ ਆਪਣੇ ਕੋਲ ਵੀ ਰੱਖਿਆ ਏ। ਬੁਢਾਪੇ ਦੇ ਵਿੱਚ ਮੈਨੂੰ ਵੀ ਪੈਸੇ ਦੀ ਲੋੜ ਪੈ ਸਕਦੀ ਆ ਅਤੇ ਜੇਕਰ ਮੈਂ ਕੋਈ ਧਰਮ ਕਰਮ ਦੇ ਕੋਈ ਚੰਗੇ ਕੰਮ ਕਰਨੇ ਚਾਹਾਂ ਤਾਂ ਵੀ ਮੈਨੂੰ ਪੈਸੇ ਦੀ ਲੋੜ ਆ। ਇਸ ਕਰਕੇ ਮੈਂ ਇੰਨੀ ਕੁ ਜਮ੍ਹਾਂ ਪੂੰਜੀ ਆਪਣੇ ਕੋਲ ਰੱਖੀ ਆ ਤਾਂ ਜੋ ਆਪਣੀ ਲੋੜ ਮੁਤਾਬਕ ਵਰਤ ਸਕਾਂ, ਚੰਗੇ ਕੰਮਾਂ ਦੇ ਵਿੱਚ ਲਾ ਸਕਾਂ। ਲੜਕੇ ਨੇ ਕਿਹਾ ਵੀ ਉਹ ਆਪਣੀ ਤੁਸੀਂ ਜਮ੍ਹਾਂ ਪੂੰਜੀ ਕਿੱਥੇ ਰੱਖੀ ਆ? ਤਾਂ ਬਜ਼ੁਰਗ ਬਾਬੇ ਨੇ ਕਿਹਾ, ਪੁੱਤਰ, ਮੈਂ ਨਾਲ ਹੀ ਰੱਖੀ ਆ। ਇਹ ਲਾਠੀ ਜੋ ਮੇਰੇ ਹੱਥ ਵਿੱਚ ਫੜੀ ਆ ਨਾ, ਇਹ ਆਮ ਲਾਠੀ ਨਹੀਂ ਆ। ਇਹਨੂੰ ਮੈਂ ਇਸ ਤਰ੍ਹਾਂ ਤਿਆਰ ਕਰਵਾਇਆ ਏ, ਇਹਦੇ ਵਿੱਚ ਹਜ਼ਾਰ ਸੋਨੇ ਦੀਆਂ ਮੋਹਰਾਂ ਭਰੀਆਂ ਨੇ। ਇਸ ਤਰ੍ਹਾਂ ਮੇਰੀਆਂ ਇਹ ਹਜ਼ਾਰ ਸੋਨੇ ਦੀਆਂ ਮੋਹਰਾਂ ਸੁਰੱਖਿਅਤ ਵੀ ਨੇ, ਕਿਸੇ ਚੋਰ, ਕਿਸੇ ਠੱਗ ਦਾ ਧਿਆਨ ਇਸ ਲਾਠੀ ਵੱਲ ਨਹੀਂ ਜਾਵੇਗਾ। ਕਹਿੰਦੇ ਉਹ ਲੜਕੇ ਨੇ ਜਦ ਬਜ਼ੁਰਗ ਬਾਬੇ ਦੀ ਉਹ ਲਾਠੀ ਦੇ ਵਿੱਚ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਖੀਆਂ ਤਾਂ ਇਹਦੇ ਅੰਦਰ ਦਾ ਜਿਹੜਾ ਲਾਲਚ ਸੀ ਨਾ, ਹੋਰ ਵੀ ਜਾਗ ਉੱਠਿਆ। ਮਨ ਵਿੱਚ ਸੋਚਿਆ ਵੀ ਇਹ ਬਜ਼ੁਰਗ ਬਾਬਾ, ਹਜ਼ਾਰ ਸੋਨੇ ਦੀਆਂ ਮੋਹਰਾਂ ਇਹਦੇ ਕੋਲ ਨੇ, ਇਹ ਕਿੰਨਾ ਅਮੀਰ ਹੋਵੇਗਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਹਜ਼ਾਰ ਸੋਨੇ ਦੀਆਂ ਮੋਹਰਾਂ ਹੋਣਾ ਬੜੀ ਵੱਡੀ ਗੱਲ ਸੀ। ਇਸ ਕਰਕੇ ਇਹ ਨੌਜਵਾਨ ਦੇ ਮਨ ਦੇ ਵਿੱਚ ਵਾਰ-ਵਾਰ ਇੱਕ ਗੱਲ ਆ ਰਹੀ ਹੈ ਕਿ ਜੇਕਰ ਇਸ ਬਜ਼ੁਰਗ ਬਾਬੇ ਨੇ ਹਜ਼ਾਰ ਮੋਹਰਾਂ ਆਪਣੇ ਲਈ ਰੱਖੀਆਂ ਨੇ ਤਾਂ ਆਪਣੇ ਧੀਆਂ ਪੁੱਤਰਾਂ ਨੂੰ ਕਿੰਨੀ ਧਨ ਦੌਲਤ ਦੇ ਕੇ ਆਇਆ ਹੋਵੇਗਾ, ਉਹ ਕਿੰਨੇ ਅਮੀਰ ਹੋਣਗੇ। ਕਹਿੰਦੇ ਇਸੇ ਤਰ੍ਹਾਂ ਹੀ ਸੋਚ ਰਿਹਾ ਏ ਅਤੇ ਇੱਧਰ ਬਜ਼ੁਰਗ ਨੂੰ ਗੱਲਾਂ ਕਰਦਿਆਂ ਕਰਦਿਆਂ ਨੀਂਦ ਆਉਣ ਲੱਗੀ। ਬਜ਼ੁਰਗ ਨੇ ਕਿਹਾ, ਪੁੱਤਰ, ਮੈਨੂੰ ਸਵੇਰੇ ਜਲਦੀ ਉਠਾ ਦਿਓ ਜੇ, ਨਾਲ ਦੋ ਪ੍ਰਸ਼ਾਦੇ ਬਣਾ ਕੇ ਦੇ ਦੇਣਾ ਤਾਂ ਜੋ ਮੈਂ ਰਸਤੇ ਦੇ ਵਿੱਚ ਛਕ ਲਵਾਂ। ਕਹਿੰਦੇ ਇਹਨਾਂ ਨੇ ਕਿਹਾ, ਚਲੋ ਠੀਕ ਹੈ ਬਜ਼ੁਰਗੋ। ਉਹਨਾਂ ਦੇ ਸੌਣ ਦੇ ਲਈ ਬਿਸਤਰ ਲਗਾ ਦਿੱਤਾ। ਬਜ਼ੁਰਗ ਬਾਬਾ ਜੀ ਤਾਂ ਉਸੇ ਵੇਲੇ ਹੀ ਸੌਂ ਗਏ ਕਿਉਂਕਿ ਕਾਫੀ ਬਜ਼ੁਰਗ ਸਨ। ਪਰ ਇੱਧਰ ਇਹ ਦੋਵੇਂ ਪਤੀ ਪਤਨੀ, ਇਹਨਾਂ ਨੂੰ ਨੀਂਦ ਨਹੀਂ ਸੀ ਆ ਰਹੀ। ਦੋਵੇਂ ਕਦੀ ਪਾਸਾ ਇੱਧਰ ਮੋੜ, ਕਦੀ ਉੱਧਰ ਮੋੜ। ਪਤਨੀ ਨੇ ਆਪਣੇ ਪਤੀ ਨੂੰ ਕਿਹਾ, ਮੈਨੂੰ ਲੱਗਦਾ ਹੈ ਤੁਸੀਂ ਵੀ ਉਹੀ ਸੋਚ ਰਹੇ ਹੋ ਜੋ ਮੈਂ ਸੋਚ ਰਹੀ ਹਾਂ। ਤਾਂ ਇਹ ਲੜਕੇ ਨੇ ਕਿਹਾ ਵੀ ਭਾਗਵਾਨੇ, ਤੂੰ ਕੀ ਕਹਿਣਾ ਚਾਹੁੰਦੀ ਹੈ? ਤਾਂ ਇਸ ਦੀ ਪਤਨੀ ਕਹਿਣ ਲੱਗੀ, ਮੈਂ ਇਹ ਸੋਚ ਰਹੀ ਹਾਂ ਕਿ ਇਹ ਬਜ਼ੁਰਗ ਬਾਬੇ ਦੀ ਕਿੰਨੀ ਉਮਰ ਹੋ ਗਈ ਆ, ਇੰਨੀ ਵਡੇਰੀ ਉਮਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਇੰਨੀ ਦੂਰ ਤੀਰਥ ਯਾਤਰਾ ਤੇ ਪਹੁੰਚ ਪਾਉਣਗੇ। ਹੋ ਸਕਦਾ ਰਸਤੇ ਦੇ ਵਿੱਚ ਹੀ ਇਹਨਾਂ ਨੂੰ ਕੁਝ ਹੋ ਜਾਵੇ, ਜਾਂ ਇਹ ਵੀ ਹੋ ਸਕਦਾ ਰਸਤੇ ਦੇ ਵਿੱਚ ਇਹਨਾਂ ਨੂੰ ਕੋਈ ਚੋਰ ਡਾਕੂ ਮਿਲ ਜਾਵੇ ਅਤੇ ਇਹਨਾਂ ਦੇ ਸੋਨੇ ਦੀਆਂ ਸਾਰੀਆਂ ਮੋਹਰਾਂ ਨੂੰ ਉਹ ਲੁੱਟ ਕੇ ਲੈ ਜਾਣ। ਤਾਂ ਕਿਉਂ ਨਾ ਆਪਾਂ ਹੀ ਇਸ ਬਾਬੇ ਦੀਆਂ ਸੋਨੇ ਦੀਆਂ ਮੋਹਰਾਂ ਲਾਠੀ ਵਿੱਚੋਂ ਕੱਢ ਲਈਏ, ਕਿਉਂਕਿ ਇਹ ਬਜ਼ੁਰਗ ਬਾਬੇ ਨੇ ਹੁਣ ਇਹ ਸੋਨੇ ਦੀਆਂ ਮੋਹਰਾਂ ਕਿੱਥੇ ਵਰਤਣੀਆਂ ਨੇ। ਉਹ ਲੜਕੇ ਨੇ ਕਿਹਾ, ਨਾ ਨਾ ਭਗਵਾਨ ਨੇ ਇਹ ਕੰਮ ਨਹੀਂ ਕਰਨਾ, ਕਿਉਂਕਿ ਉਹ ਲੜਕਾ ਬਚਪਨ ਤੋਂ ਹੀ ਭਜਨ ਬੰਦਗੀ ਕਰਨ ਵਾਲਾ ਸੀ। ਇਸ ਕਰਕੇ ਕਿਤੇ ਨਾ ਕਿਤੇ ਮਨ ਦੇ ਵਿੱਚ ਅਛਾਈ ਸੀ। ਜੋ ਵੀ ਧਨ ਦੌਲਤ ਇਹਨੇ ਅੱਜ ਤੱਕ ਇਕੱਠਾ ਕੀਤਾ, ਕਮਾਇਆ, ਮਿਹਨਤ ਦੀ ਕਮਾਈ ਦਾ ਇਕੱਠਾ ਕੀਤਾ, ਕਦੇ ਵੀ ਬੇਈਮਾਨੀ ਦਾ ਧਨ ਘਰ ਵਿੱਚ ਨਹੀਂ ਲੈ ਕੇ ਆਇਆ। ਇਸ ਕਰਕੇ ਅੱਜ ਵੀ ਇਹ ਉਸ ਬਜ਼ੁਰਗ ਬਾਬੇ ਵਾਂਗ ਅਮੀਰ ਹੋਣਾ ਤਾਂ ਚਾਹ ਰਿਹਾ ਹੈ, ਪਰ ਬੇਈਮਾਨੀ ਦੇ ਪੈਸੇ ਨਾਲ ਨਹੀਂ। ਪਰ ਜਦੋਂ ਪਤਨੀ ਨੇ ਜ਼ੋਰ ਦਿੱਤਾ ਤਾਂ ਨਾ ਚਾਹੁੰਦੇ ਹੋਏ ਵੀ ਇਹਨੂੰ ਇਹ ਬੇਈਮਾਨੀ ਕਰਨੀ ਪਈ। ਇਹਨਾਂ ਦੋਵਾਂ ਜੀਆਂ ਨੇ ਰਲ ਕੇ ਉਹ ਬਜ਼ੁਰਗ ਬਾਬੇ ਦੀ ਲਾਠੀ ਦੇ ਵਿੱਚੋਂ ਸਾਰੀਆਂ ਸੋਨੇ ਦੀਆਂ ਮੋਹਰਾਂ ਕੱਢ ਲਈਆਂ, ਉਹਦੇ ਵਿੱਚ ਲੋਹੇ ਦੀਆਂ ਮੋਹਰਾਂ ਰੱਖ ਦਿੱਤੀਆਂ। ਹੁਣ ਬਜ਼ੁਰਗ ਬਾਬਾ ਸਵੇਰੇ ਉੱਠਿਆ, ਉਹਨੂੰ ਕੁਝ ਨਹੀਂ ਪਤਾ ਕਿ ਮੇਰੇ ਨਾਲ ਰਾਤ ਨੂੰ ਕਿੰਨਾ ਵੱਡਾ ਧੋਖਾ ਹੋ ਗਿਆ ਏ। ਉਹ ਤਾਂ ਰੱਬ ਦਾ ਨਾਮ ਲੈ ਕੇ ਉੱਥੋਂ ਤੁਰ ਪਿਆ। ਤੁਰਨ ਲੱਗਾ ਤਾਂ ਇਹਨਾਂ ਨੇ ਕਿਹਾ, ਬਾਬਾ ਜੀ, ਤੁਸੀਂ ਭਜਨ ਬੰਦਗੀ ਕਰਨ ਵਾਲੀ ਰੂਹ ਹੋ ਅਤੇ ਤੀਰਥ ਯਾਤਰਾ ਤੇ ਚੱਲੇ ਹੋ, ਸਾਨੂੰ ਕੋਈ ਆਸ਼ੀਰਵਾਦ ਦੇ ਕੇ ਜਾਓ, ਸਾਡੇ ਘਰ ਕੋਈ ਔਲਾਦ ਨਹੀਂ ਆ। ਬਾਬੇ ਨੇ ਉਹਨਾਂ ਨੂੰ ਔਲਾਦ ਦਾ ਆਸ਼ੀਰਵਾਦ ਦਿੱਤਾ, ਕਿਹਾ ਕਿ ਪੁੱਤਰ, ਮੈਂ ਆਸ਼ੀਰਵਾਦ ਤਾਂ ਨਹੀਂ ਦੇ ਸਕਦਾ, ਪਰ ਮੈਂ ਪਰਮਾਤਮਾ ਦੇ ਅੱਗੇ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਕਰ ਸਕਦਾ ਹਾਂ। ਉੱਥੇ ਖੜੇ ਨਹੀਂ ਇਹ ਅਰਦਾਸ ਬੇਨਤੀ ਕਰ ਦਿੱਤੀ ਕਿ ਪਰਮਾਤਮਾ, ਇਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ ਹੈ, ਮੇਰੀ ਕੀਤੀ ਹੋਈ ਸੇਵਾ ਦਾ ਫਲ ਇਹਨਾਂ ਨੂੰ ਜ਼ਰੂਰ ਦਿਓ ਜੀ। ਇਹ ਕਹਿ ਕੇ ਬਾਬਾ ਜੀ ਤੀਰਥ ਯਾਤਰਾ ਨੂੰ ਅੱਗੇ ਤੁਰ ਪਏ। ਕਹਿੰਦੇ ਹੁਣ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਉਹਨਾਂ ਨੇ ਪਹੁੰਚਣਾ ਸੀ। ਕਹਿੰਦੇ ਉੱਥੇ ਜਾ ਕੇ ਉਹਨਾਂ ਨੇ ਇਸ਼ਨਾਨ ਕੀਤਾ, ਦਰਸ਼ਨ ਕੀਤੇ। ਕਹਿੰਦੇ ਰਾਤ ਰੁਕਣ ਦੇ ਲਈ ਇੱਕ ਸਰਾਂ ਦੇ ਵਿੱਚ ਪਹੁੰਚੇ। ਜਿਸ ਸਰਾਂ ਦੇ ਵਿੱਚ ਪਹੁੰਚੇ, ਉਹ ਸਰਾਂ ਦਾ ਜਿਹੜਾ ਰਸੋਈਆ ਸੀ ਨਾ, ਉਹ ਬਹੁਤ ਹੀ ਨੇਕ ਦਿਲ ਇਨਸਾਨ। ਬਹੁਤੀ ਉਹਦੀ ਕੋਈ ਕਿਰਤ ਕਮਾਈ ਨਹੀਂ ਸੀ, ਪਰ ਜਿੰਨਾ ਕੁ ਕਮਾਉਂਦਾ ਉਹਦੇ ਵਿੱਚੋਂ ਕੁਝ ਹਿੱਸਾ ਦਾਨ ਪੁੰਨ ਦੇ ਵਿੱਚ ਲਾਉਂਦਾ, ਲੋੜਵੰਦਾਂ ਨੂੰ ਫਰੀ ਭੋਜਨ ਪ੍ਰਸ਼ਾਦਾ ਛਕਾਉਂਦਾ। ਇਹ ਸਭ ਕੁਝ ਦੇਖ ਕੇ ਉਹ ਬਜ਼ੁਰਗ ਬਾਬਾ ਜੀ ਬੜੇ ਪ੍ਰਭਾਵਿਤ ਹੋਏ। ਮਨ ਵਿੱਚ ਸੋਚਿਆ ਵੀ ਕਿ ਇਹ ਬੰਦੇ ਦੀ ਕਮਾਈ ਵੀ ਇੰਨੀ ਨਹੀਂ ਹੈ, ਫਿਰ ਵੀ ਮਨ ਦੇ ਵਿੱਚ ਕਿੰਨੀ ਸੇਵਾ ਦੀ ਭਾਵਨਾ ਹੈ ਅਤੇ ਮੈਂ ਹਜ਼ਾਰ ਸੋਨੇ ਦੀਆਂ ਮੋਹਰਾਂ ਚੁੱਕ ਕੇ ਤੁਰਿਆ ਫਿਰਦਾ ਹਾਂ, ਮੈਨੂੰ ਵੀ ਇੱਥੇ ਕੁਝ ਸੇਵਾ ਕਰਨੀ ਚਾਹੀਦੀ ਆ। ਕਹਿੰਦੇ ਉਹ ਬਜ਼ੁਰਗ ਬਾਬੇ ਨੇ ਉਹ ਰਸੋਈਏ ਨੂੰ ਕਿਹਾ ਵੀ ਪੁੱਤਰ, ਇੱਥੇ ਕਿੰਨੇ ਕੁ ਲੋੜਵੰਦ ਨੇ, ਕਿੰਨੇ ਕੁ ਗਰੀਬ ਨੇ? ਰਸੋਈਏ ਨੇ ਦੱਸਿਆ ਵੀ ਇੰਨੀ ਕੁ ਗਿਣਤੀ ਆ। ਉਹ ਬਾਬੇ ਨੇ ਪੁੱਛਿਆ ਵੀ ਪੁੱਤਰ, ਜੇਕਰ ਇਹਨਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਲੈ ਕੇ ਦੇਣਾ ਹੋਵੇ, ਨਾਲ ਇਹਨਾਂ ਨੂੰ ਵਸਤਰ ਲੈ ਕੇ ਦੇਣੇ ਹੋਣ ਤਾਂ ਫਿਰ ਕਿੰਨਾ ਕੁ ਖਰਚਾ ਆ ਜਾਵੇਗਾ? ਤਾਂ ਉਹ ਰਸੋਈਏ ਨੇ ਕਿਹਾ, ਬਾਬਾ ਜੀ, ਇਹ ਕੰਮ ਕਰਨ ਤੇ ਤਾਂ ਬਹੁਤ ਖਰਚਾ ਆ ਜਾਵੇਗਾ, ਲਗਭਗ ਚਾਰ ਪੰਜ ਸੌ ਸੋਨੇ ਦੀਆਂ ਮੋਹਰਾਂ ਲੱਗ ਜਾਣਗੀਆਂ। ਕਹਿੰਦੇ ਉਹ ਬਜ਼ੁਰਗ ਬਾਬੇ ਨੇ ਕਿਹਾ, ਪੁੱਤਰ, ਮੇਰੇ ਕੋਲ ਇੰਨੀਆਂ ਸੋਨੇ ਦੀਆਂ ਮੋਹਰਾਂ ਹੈ, ਮੈਂ ਬੁਢਾਪੇ ਦੇ ਵਿੱਚ ਇਹ ਸੋਨੇ ਦੀਆਂ ਮੋਹਰਾਂ ਤੋਂ ਕੀ ਕਰਨਾ ਹੈ? ਇੰਜ ਕਰ, ਤੈਨੂੰ ਤਾਂ ਪਤਾ ਹੈ ਕਿ ਇਹ ਸਾਰਾ ਸਮਾਨ ਕਿੱਥੋਂ ਮਿਲੇਗਾ, ਤੂੰ ਇਹ ਸਮਾਨ ਲਿਆ ਕੇ ਲੋੜਵੰਦ ਗਰੀਬਾਂ ਦੇ ਵਿੱਚ ਵੰਡ ਦੇ, ਮੈਂ ਤੈਨੂੰ ਤੇਰੀਆਂ ਜਿੰਨੀਆਂ ਵੀ ਸੋਨੇ ਦੀਆਂ ਮੋਹਰਾਂ ਬਣੀਆਂ ਦੇ ਦੇਵਾਂਗਾ। ਉਹ ਰਸੋਈਏ ਨੇ ਕਿਹਾ, ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ, ਮੈਂ ਪਹਿਲਾਂ ਸਮਾਨ ਲੈ ਆਉਣਾ ਹਾਂ, ਕਿਉਂਕਿ ਦੁਕਾਨਦਾਰਾਂ ਦੇ ਨਾਲ ਮੇਰੀ ਜਾਣ ਪਛਾਣ ਆ, ਪਹਿਲਾਂ ਸਮਾਨ ਲੈ ਆਉਣਾ ਹਾਂ, ਗਰੀਬਾਂ ਨੂੰ ਵੰਡ ਦਿੰਦਾ ਹਾਂ, ਫਿਰ ਜਿੰਨਾ ਕੁ ਖਰਚਾ ਆਵੇਗਾ ਉਸ ਹਿਸਾਬ ਦੇ ਨਾਲ ਮੈਂ ਤੁਹਾਡੇ ਤੋਂ ਪੈਸੇ ਜਾਂ ਸੋਨੇ ਦੀਆਂ ਮੋਹਰਾਂ ਲੈ ਲਵਾਂਗਾ। ਉਹ ਬਜ਼ੁਰਗ ਬਾਬੇ ਨੇ ਕਿਹਾ, ਪੁੱਤਰ, ਤੇਰਾ ਧੰਨਵਾਦ, ਜਾ ਤੂੰ ਇਹ ਨੇਕ ਕੰਮ ਕਰਿਆ। ਕਹਿੰਦੇ ਉਹ ਰਸੋਈਆ ਨਾਲ ਹੀ ਆਪਣੇ ਸਾਰੇ ਲੋੜਵੰਦਾਂ ਨੂੰ ਉਹਨਾਂ ਨੂੰ ਲੈ ਗਿਆ ਉੱਤੇ ਉੱਥੇ ਜਾ ਕੇ ਜੋ ਜੋ ਉਹਨਾਂ ਨੇ ਚੀਜ਼ ਮੰਗੀ ਸਭ ਕੁਝ ਦੁਕਾਨਦਾਰਾਂ ਤੋਂ ਲੈ ਦਿੱਤਾ ਅਤੇ ਕਿਹਾ ਕਿ ਤੁਹਾਡੇ ਪੈਸੇ ਮੈਂ ਕੱਲ੍ਹ ਨੂੰ ਦੇ ਜਾਵਾਂਗਾ। ਦੁਕਾਨਦਾਰਾਂ ਨੂੰ ਵੀ ਉਹ ਰਸੋਈਏ ਦੇ ਉੱਤੇ ਪੂਰਾ ਭਰੋਸਾ ਸੀ, ਕਿਉਂਕਿ ਕਾਫੀ ਸਮੇਂ ਦਾ ਉੱਥੇ ਹੀ ਕੰਮ ਕਰ ਰਿਹਾ ਸੀ ਅਤੇ ਨੇਕ ਦਿਲ ਇਨਸਾਨ ਸੀ, ਇਸ ਬਾਰੇ ਵੀ ਸਭ ਨੂੰ ਪਤਾ। ਸੋਚਿਆ ਹੀ ਨਹੀਂ ਵੀ ਇਹ ਬੰਦਾ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਠੱਗੀ ਠੋਰੀ, ਕੋਈ ਚਲਾਕੀ ਕਰ ਸਕਦਾ ਹੈ। ਅਤੇ ਰਸੋਈਏ ਦੇ ਵੀ ਮਨ ਦੇ ਵਿੱਚ ਕੋਈ ਐਸਾ ਭਾਵ ਨਹੀਂ, ਉਹਨੂੰ ਵੀ ਬਜ਼ੁਰਗ ਦੇ ਉੱਤੇ ਪੂਰਾ ਭਰੋਸਾ ਬਣ ਗਿਆ ਵੀ ਬਜ਼ੁਰਗ ਬਾਬਾ ਦੇਖਣ ਨੂੰ ਕਾਫੀ ਅਮੀਰ ਲੱਗਦਾ ਏ, ਇਹ ਮੈਨੂੰ ਸੋਨੇ ਦੀਆਂ ਮੋਹਰਾਂ ਦੇ ਹੀ ਦੇਵੇਗਾ। ਅਤੇ ਇੱਧਰ ਬਜ਼ੁਰਗ ਬਾਬੇ ਨੂੰ ਵੀ ਇੰਜ ਲੱਗ ਰਿਹਾ ਸੀ ਕਿ ਮੇਰੇ ਕੋਲ ਹਜ਼ਾਰ ਸੋਨੇ ਦੀਆਂ ਮੋਹਰਾਂ ਨੇ, ਜੇਕਰ ਮੈਂ ਵਿੱਚੋਂ ਪੰਜ ਸੌ ਵਰਤ ਵੀ ਲਈਆਂ ਫਿਰ ਵੀ ਮੇਰੇ ਕੋਲ ਬਾਕੀ ਪੰਜ ਸੌ ਸੋਨੇ ਦੀਆਂ ਮੋਹਰਾਂ ਬਚ ਜਾਣਗੀਆਂ, ਜੋ ਬੁਢਾਪੇ ਦੇ ਵਿੱਚ ਕਾਫੀ ਨੇ। ਕਹਿੰਦੇ ਪਰ ਜਦੋਂ ਹੀ ਬਜ਼ੁਰਗ ਬਾਬੇ ਨੇ ਆਪਣੀ ਲਾਠੀ ਨੂੰ ਖੋਲ੍ਹ ਕੇ ਵਿੱਚੋਂ ਮੋਹਰਾਂ ਕੱਢੀਆਂ ਤਾਂ ਵਿੱਚੋਂ ਲੋਹੇ ਦੀਆਂ ਮੋਹਰਾਂ ਨਿਕਲੀਆਂ। ਬਜ਼ੁਰਗ ਬਾਬੇ ਨੂੰ ਚਿੰਤਾ ਪੈ ਗਈ ਕਿ ਮੈਂ ਤਾਂ ਇਸ ਗਰੀਬ ਰਸੋਈਏ ਨੂੰ ਇੰਨਾ ਸਮਾਨ ਲਿਆਉਣ ਨੂੰ ਕਹਿ ਦਿੱਤਾ ਹੈ। ਜਲਦੀ ਦੇ ਨਾਲ ਉਹਨੂੰ ਰੋਕਣ ਦੇ ਲਈ ਭੱਜਿਆ ਕਿ ਉਹਨੂੰ ਰੋਕ ਲਵਾਂਗਾ, ਪਰ ਕਾਫੀ ਬਿਰਧ ਸੀ ਬਾਬਾ, ਇਸ ਕਰਕੇ ਜਦੋਂ ਤੱਕ ਉਹ ਰਸੋਈਏ ਤੱਕ ਉਸ ਬਾਜ਼ਾਰ ਦੇ ਵਿੱਚ ਪਹੁੰਚਦਾ, ਉਦੋਂ ਤੱਕ ਰਸੋਈਏ ਨੇ ਲੋੜਵੰਦਾਂ ਨੂੰ ਸਾਰਾ ਸਮਾਨ ਲੈ ਕੇ ਦੇ ਦਿੱਤਾ ਸੀ ਅਤੇ ਉਹ ਜੋ ਵੀ ਲੋੜਵੰਦ ਗਰੀਬ ਇਨਸਾਨ ਸਨ, ਉਹ ਰਸੋਈਏ ਨੂੰ ਅਤੇ ਇਸ ਬਜ਼ੁਰਗ ਬਾਬੇ ਨੂੰ ਦੁਆਵਾਂ ਦਿੰਦੇ ਹੋਏ ਜਾ ਰਹੇ ਸਨ ਕਿ ਸਾਡੇ ਨਗਰ ਦੇ ਵਿੱਚ ਕਿੰਨਾ ਨੇਕ ਦਿਲ ਇਨਸਾਨ ਆਇਆ ਹੈ, ਜਿਹਨੇ ਸਾਡੀ ਕਿੰਨੀ ਮਦਦ ਕਰ ਦਿੱਤੀ। ਕਹਿੰਦੇ ਜਦੋਂ ਇਸ ਬਜ਼ੁਰਗ ਬਾਬੇ ਨੇ ਆਪਣੀਆਂ ਤਾਰੀਫਾਂ ਸੁਣੀਆਂ ਤਾਂ ਇਹਦੀ ਚਿੰਤਾ ਹੋਰ ਵੀ ਵੱਧ ਗਈ। ਇਹਨੂੰ ਲੱਗਾ ਵੀ ਜਿੱਥੇ ਲੋਕ ਮੇਰੀ ਵਾਹ ਵਾਹ ਕਰ ਰਹੇ ਨੇ, ਜਦੋਂ ਇਹਨਾਂ ਨੂੰ ਪਤਾ ਲੱਗੇਗਾ ਕਿ ਮੇਰੇ ਕੋਲ ਤਾਂ ਕੋਈ ਸੋਨੇ ਦੀ ਮੋਹਰ ਨਹੀਂ ਆ, ਤਾਂ ਲੋਕ ਮੈਨੂੰ ਕਿੰਨਾ ਮਾੜਾ ਕਹਿਣਗੇ। ਇਹੀ ਲੋਕ ਇਹ ਲੋਕ ਤਾਂ ਮੇ ਇਹ ਲੋਕ ਮੈਨੂੰ ਇੱਥੋਂ ਧੱਕੇ ਮਾਰ ਕੇ ਕੱਢਣਗੇ। ਇਸ ਕਰਕੇ ਇਹ ਬੇਇੱਜ਼ਤੀ ਕਰਵਾਉਣ ਤੋਂ ਚੰਗਾ ਏ ਕਿ ਆਪ ਹੀ ਆਪਣੀ ਜੀਵਨ ਲੀਲਾ ਖਤਮ ਕਰ ਲਵਾਂ। ਕਹਿੰਦੇ ਇਹ ਬਜ਼ੁਰਗ ਬਾਬਾ ਇਹੀ ਸੋਚਦਾ ਹੋਇਆ ਉੱਥੋਂ ਵਾਪਸ ਮੁੜ ਆਇਆ। ਪਹਿਲਾਂ ਮਨ ਵਿੱਚ ਸੋਚਿਆ ਕਿ ਨਹੀਂ ਮਨਾ, ਤੂੰ ਇਸ ਤਰ੍ਹਾਂ ਭਗੌੜਾ ਨਹੀਂ ਹੋ ਸਕਦਾ। ਪਰ ਦੂਜੇ ਹੀ ਪਲ ਮਨ ਦੇ ਵਿੱਚ ਖਿਆਲ ਆ ਗਿਆ ਕਿ ਨਹੀਂ ਮਨਾ, ਤੂੰ ਇੰਨੀ ਬੇਇੱਜ਼ਤੀ ਵੀ ਨਹੀਂ ਸਹਾਰ ਸਕੇਂਗਾ, ਸਾਰੀ ਉਮਰ ਇੰਨੀ ਇੱਜ਼ਤ ਕਮਾਈ ਆ, ਲੋਕ ਤੈਨੂੰ ਕੀ ਕਹਿਣਗੇ, ਧੱਕੇ ਮਾਰ ਕੇ ਇੱਥੋਂ ਤੈਨੂੰ ਬਾਹਰ ਕੱਢਣਗੇ, ਪਤਾ ਨਹੀਂ ਤੇਰਾ ਕੀ ਕਰਨਗੇ। ਇਸ ਤੋਂ ਚੰਗਾ ਏ ਕਿ ਤੂੰ ਖੁਦ ਹੀ ਆਪਣੀ ਜੀਵਨ ਲੀਲਾ ਖਤਮ ਕਰ ਲੈ। ਕਹਿੰਦੇ ਇਹੀ ਸੋਚ ਕੇ ਇਹਨੇ ਨਦੀ ਦੇ ਵਿੱਚ ਛਾਲ ਮਾਰ ਦਿੱਤੀ। ਨਦੀ ਦੇ ਵਿੱਚ ਛਾਲ ਮਾਰ ਦਿੱਤੀ ਤਾਂ ਸਭ ਪਾਸੇ ਰੌਲਾ ਪੈ ਗਿਆ ਵੀ ਉਹ ਬਜ਼ੁਰਗ ਨੇ ਨਦੀ ਵਿੱਚ ਛਾਲ ਮਾਰ ਦਿੱਤੀ ਹੈ। ਨਦੀ ਵਿੱਚੋਂ ਬਾਹਰ ਕੱਢਿਆ ਤਾਂ ਇਹ ਬਜ਼ੁਰਗ ਅਕਾਲ ਚਲਾਣਾ ਕਰ ਗਿਆ ਸੀ। ਉਹ ਰਸੋਈਏ ਨੇ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਸਾ ਚੁੱਕ ਕੇ ਇਹਦਾ ਅੰਤਮ ਸੰਸਕਾਰ ਕੀਤਾ। ਪਰ ਕਹਿੰਦੇ ਰਸੋਈਆ ਬਹੁਤ ਪਰੇਸ਼ਾਨ ਸੀ, ਕਿਉਂਕਿ ਜਿੰਨਾ ਕਰਜ਼ਾ ਰਸੋਈਏ ਦੇ ਸਿਰ ਹੋ ਗਿਆ ਸੀ, ਸਾਰੀ ਉਮਰ ਮਿਹਨਤ ਕਰਕੇ ਵੀ ਉਹਨੂੰ ਚੁਕਾ ਨਹੀਂ ਸੀ ਸਕਦਾ। ਇਸ ਕਰਕੇ ਬੜਾ ਦੁਖੀ ਪਰੇਸ਼ਾਨ ਹੋਇਆ ਕਿ ਇਹ ਮੇਰੇ ਨਾਲ ਕੀ ਹੋ ਗਿਆ, ਪਤਾ ਨਹੀਂ ਮੇਰੇ ਕਿਹੜੇ ਮਾੜੇ ਕਰਮਾਂ ਦੀ ਸਜ਼ਾ ਮੈਨੂੰ ਮਿਲ ਗਈ ਆ। ਪਰ ਕਹਿੰਦੇ ਇਹਨੇ ਦੁਕਾਨਦਾਰਾਂ ਨੂੰ ਕਿਹਾ ਕਿ ਤੁਹਾਡਾ ਇਹ ਕਰਜ਼ਾ ਮੈਂ ਹੌਲੀ ਹੌਲੀ ਕਰਕੇ ਉਤਾਰ ਦੇਵਾਂਗਾ। ਇਹਨੂੰ ਕਾਫੀ ਗੱਲਾਂ ਸੁਣਨੀਆਂ ਪਈਆਂ, ਪਰ ਕਹਿੰਦੇ ਇਹਨੇ ਦਿਨ ਰਾਤ ਮਿਹਨਤ ਕਰਨੀ, ਥੋੜ੍ਹਾ ਥੋੜ੍ਹਾ ਕਰਜ਼ਾ ਉਤਾਰਨਾ ਸ਼ੁਰੂ ਕੀਤਾ। ਪਰ ਕਰਜ਼ਾ ਇੰਨਾ ਜ਼ਿਆਦਾ ਸੀ ਕਿ ਵਿਆਜ ਪੈ ਕੇ ਕਰਜ਼ਾ ਘਟਣ ਦੀ ਜਗ੍ਹਾ ਵੱਧਦਾ ਜਾ ਰਿਹਾ ਸੀ। ਕਹਿੰਦੇ ਇੱਧਰੋਂ ਉਹ ਬਜ਼ੁਰਗ ਤਾਂ ਅਕਾਲ ਚਲਾਣਾ ਕਰ ਗਿਆ, ਪਰ ਉਹ ਬਜ਼ੁਰਗ ਨੇ ਆਪਣਾ ਹਿਸਾਬ ਕਿਤਾਬ ਤਾਂ ਇਹਨਾਂ ਦੋਵਾਂ ਜੀਆਂ ਤੋਂ ਲੈਣਾ ਸੀ ਨਾ। ਕਹਿੰਦੇ ਉਹ ਬਜ਼ੁਰਗ ਆਪਣਾ ਹਿਸਾਬ ਕਿਤਾਬ ਲੈਣ ਦੇ ਲਈ ਉਸੇ ਨੌਜਵਾਨ ਦੇ ਘਰ ਹੀ ਪਹੁੰਚ ਗਿਆ, ਭਾਵ ਉਹਨਾਂ ਦੀ ਔਲਾਦ ਦੇ ਰੂਪ ਵਿੱਚ। ਜਦੋਂ ਹੀ ਉਧਰ ਬਜ਼ੁਰਗ ਅਕਾਲ ਚਲਾਣਾ ਕੀਤਾ, ਇੱਧਰ ਇਹਨਾਂ ਦੇ ਘਰ ਦੇ ਵਿੱਚ ਖੁਸ਼ੀ ਦੀ ਆਸ ਬੱਝ ਗਈ। ਇਹਦੀ ਪਤਨੀ ਗਰਭਵਤੀ ਹੋ ਗਈ। ਨੌ ਮਹੀਨਿਆਂ ਬਾਅਦ ਇਹਨਾਂ ਦੇ ਘਰ ਇੱਕ ਸੋਹਣੇ ਪੁੱਤਰ ਨੇ ਜਨਮ ਲਿਆ। ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਪੁੱਤਰ ਦੇ ਰੂਪ ਦੇ ਵਿੱਚ ਉਹੀ ਬਜ਼ੁਰਗ ਬਾਬਾ ਸਾਡੇ ਤੋਂ ਹਿਸਾਬ ਕਿਤਾਬ ਲੈਣ ਆਇਆ ਹੈ। ਕਹਿੰਦੇ ਜਿਸ ਦਿਨ ਤੋਂ ਇਹ ਨੌਜਵਾਨ ਨੇ ਅਤੇ ਇਹਦੀ ਪਤਨੀ ਨੇ ਇਹ ਮਾੜਾ ਕਰਮ ਕਮਾਇਆ, ਇਹ ਚੋਰੀ ਕੀਤੀ ਸੀ ਨਾ, ਬਜ਼ੁਰਗ ਬਾਬੇ ਦੇ ਨਾਲ ਧੋਖਾ ਕੀਤਾ, ਉਸ ਦਿਨ ਤੋਂ ਬਾਅਦ ਕਦੇ ਵੀ ਚੈਨ ਦੀ ਨੀਂਦ ਨਹੀਂ ਸੁੱਤੇ। ਖਾਸ ਕਰਕੇ ਉਹ ਨੌਜਵਾਨ ਲੜਕਾ ਤਾਂ ਬਿਲਕੁਲ ਨਹੀਂ, ਕਿਉਂਕਿ ਬਚਪਨ ਦੇ ਵਿੱਚ ਬਹੁਤ ਭਗਤੀ ਕੀਤੀ ਸੀ, ਕਿਤੇ ਨਾ ਕਿਤੇ ਆਪਣੀ ਗਲਤੀ ਦਾ ਅਹਿਸਾਸ ਸੀ, ਇਸ ਕਰਕੇ ਕਦੇ ਵੀ ਚੈਨ ਦੀ ਨੀਂਦ ਨਹੀਂ ਸੁੱਤਾ ਅਤੇ ਨਾ ਹੀ ਇਹਨੇ ਉਹ ਸੋਨੇ ਦੀਆਂ ਮੋਹਰਾਂ ਵਰਤੀਆਂ। ਮਨ ਦੇ ਵਿੱਚ ਇੱਕ ਆਸ ਸੀ ਕਿ ਕਿਤੇ ਬਜ਼ੁਰਗ ਬਾਬਾ ਮਿਲ ਜਾਵੇ ਤਾਂ ਉਹਦੀਆਂ ਇਹ ਹਜ਼ਾਰ ਸੋਨੇ ਦੀਆਂ ਮੋਹਰਾਂ ਵਾਪਸ ਕਰ ਦੇਵਾਂਗਾ।
ਪਰ ਕਹਿੰਦੇ ਹੁਣ ਬਜ਼ੁਰਗ ਬਾਬਾ ਜੀ ਤਾਂ ਅਕਾਲ ਚਲਾਣਾ ਕਰਨ ਤੋਂ ਬਾਅਦ ਇਹਦੇ ਘਰ ਦੇ ਵਿੱਚ ਹੀ ਇਹਦੇ ਪੁੱਤਰ ਦੇ ਰੂਪ ਦੇ ਵਿੱਚ ਜਨਮ ਲੈ ਚੁੱਕੇ ਸਨ, ਇਹਨੂੰ ਕੁਝ ਪਤਾ ਨਹੀਂ। ਕਹਿੰਦੇ ਪੁੱਤਰ ਹੌਲੀ ਹੌਲੀ ਵੱਡਾ ਹੋਇਆ, ਦਸ ਕੁ ਸਾਲਾਂ ਦਾ ਹੋਇਆ ਤਾਂ ਉਹਨੂੰ ਇੱਕ ਲਾ ਇਲਾਜ ਰੋਗ ਲੱਗ ਗਿਆ। ਇਹਨਾਂ ਨੇ ਬਹੁਤ ਇਲਾਜ ਕਰਾਇਆ, ਕੋਈ ਵੈਦ ਹਕੀਮ ਨਹੀਂ ਛੱਡਿਆ, ਪਰ ਉਹਨਾਂ ਦੇ ਪੁੱਤਰ ਦਾ ਦੁੱਖ ਦੂਰ ਨਹੀਂ ਸੀ ਹੋ ਰਿਹਾ। ਇੱਕ ਦਿਨ ਪੁੱਤਰ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਮੈਨੂੰ ਰਾਤ ਨੂੰ ਸੁਪਨਾ ਆਇਆ ਏ, ਸੁਪਨੇ ਦੇ ਵਿੱਚ ਮੈਂ ਇੱਕ ਤੀਰਥ ਸਥਾਨ ਦੇਖਿਆ ਏ, ਮੈਨੂੰ ਲੱਗਦਾ ਜੇਕਰ ਤੁਸੀਂ ਮੈਨੂੰ ਉੱਥੇ ਲੈ ਜਾਓ, ਉੱਥੇ ਇਸ਼ਨਾਨ ਕਰਵਾ ਦਿਓ ਤਾਂ ਮੈਂ ਠੀਕ ਹੋ ਸਕਦਾ ਹਾਂ। ਕਹਿੰਦੇ ਇਸ ਲੜਕੇ ਦੇ ਪਿਤਾ ਨੂੰ ਯਕੀਨ ਹੋ ਗਿਆ, ਕਿਉਂਕਿ ਇਹਨਾਂ ਦਾ ਪੁੱਤਰ ਬਚਪਨ ਤੋਂ ਹੀ ਭਜਨ ਬੰਦਗੀ ਦੇ ਵਿੱਚ ਹੀ ਲੀਨ ਰਹਿੰਦਾ ਸੀ। ਇਸ ਕਰਕੇ ਇਹਨਾਂ ਨੂੰ ਲੱਗਾ ਵੀ ਇਹ ਰੱਬ ਦਾ ਨਾਮ ਜਪਦਾ ਰਹਿੰਦਾ ਹੈ, ਹੋ ਸਕਦਾ ਰੱਬ ਨੇ ਖੁਦ ਹੀ ਇਹਦੀ ਬਿਮਾਰੀ ਦੇ ਇਲਾਜ ਦਾ ਸੰਕੇਤ ਦਿੱਤਾ ਹੋਵੇ, ਇਹ ਉਸ ਤੀਰਥ ਸਥਾਨ ਤੇ ਇਸ਼ਨਾਨ ਕਰਕੇ ਠੀਕ ਹੋ ਜਾਵੇ। ਕਹਿੰਦੇ ਅਗਲੇ ਹੀ ਦਿਨ ਦੋਵੇਂ ਪਤੀ ਪਤਨੀ ਆਪਣੇ ਪੁੱਤਰ ਨੂੰ ਲੈ ਕੇ ਉਸ ਤੀਰਥ ਸਥਾਨ ਤੇ ਪਹੁੰਚ ਗਏ। ਉਹ ਤੀਰਥ ਸਥਾਨ ਤੇ ਜਦ ਪਹੁੰਚੇ ਤਾਂ ਜਾ ਕੇ ਪਤਾ ਲੱਗਾ ਕਿ ਇਹ ਤਾਂ ਉਹੀ ਤੀਰਥ ਸਥਾਨ ਆ ਜਿੱਥੇ ਉਹ ਬਜ਼ੁਰਗ ਬਾਬਾ ਇਸ਼ਨਾਨ ਕਰਨ ਆਇਆ ਸੀ। ਸਾਰਾ ਸੀਨ ਇਹਨਾਂ ਦੀਆਂ ਅੱਖਾਂ ਦੇ ਅੱਗੇ ਘੁੰਮ ਗਿਆ, ਸਭ ਕੁਝ ਉਹਨਾਂ ਨੂੰ ਯਾਦ ਆ ਗਿਆ ਵੀ ਕਿਸ ਤਰ੍ਹਾਂ ਉਹਨਾਂ ਨੇ ਉਸ ਬਜ਼ੁਰਗ ਬਾਬੇ ਦੇ ਨਾਲ ਧੋਖਾ ਕੀਤਾ ਸੀ, ਉਹਦੇ ਸੋਨੇ ਦੀਆਂ ਮੋਹਰਾਂ ਨੂੰ ਚੋਰੀ ਕਰ ਲਿਆ ਸੀ। ਕਹਿੰਦੇ ਜਿਸ ਦਿਨ ਤੋਂ ਸੋਨੇ ਦੀਆਂ ਮੋਹਰਾਂ ਚੋਰੀ ਕੀਤੀਆਂ, ਇਹ ਲੜਕਾ ਉਹਨਾਂ ਮੋਹਰਾਂ ਨੂੰ ਆਪਣੇ ਨਾਲ ਨਾਲ ਰੱਖਦਾ ਸੀ, ਇਸ ਆਸ ਦੇ ਵਿੱਚ ਕਿ ਕਿਤੇ ਹੀ ਉਹ ਬਜ਼ੁਰਗ ਬਾਬਾ ਮਿਲ ਜਾਵੇ ਅਤੇ ਮੈਂ ਇਹ ਮੋਹਰਾਂ ਉਹਨੂੰ ਵਾਪਸ ਕਰ ਦੇਵਾਂ, ਆਪਣੇ ਮਨ ਦਾ ਬੋਝ ਲਾਹ ਲਵਾਂ। ਪਰ ਕਹਿੰਦੇ ਇਹਨੂੰ ਨਹੀਂ ਸੀ ਪਤਾ ਕਿ ਉਹ ਬਜ਼ੁਰਗ ਬਾਬਾ ਸ਼ਰਮਿੰਦਗੀ ਤੋਂ ਡਰਦਾ ਹੋਇਆ, ਬੇਇੱਜ਼ਤੀ ਨਾ ਸਹਾਰਦਾ ਹੋਇਆ ਅਕਾਲ ਚਲਾਣਾ ਕਰ ਗਿਆ ਹੈ। ਕਹਿੰਦੇ ਜਦੋਂ ਇੱਥੇ ਆਇਆ, ਰਾਤ ਸਮੇਂ ਇਹਨੂੰ ਨੀਂਦ ਨਹੀਂ ਸੀ ਆ ਰਹੀ, ਬੜਾ ਹੀ ਬੇਚੈਨ ਜਿਹਾ ਹੋਇਆ ਬਾਹਰ ਟਹਿਲ ਰਿਹਾ ਸੀ। ਅਚਾਨਕ ਇਹਦਾ ਧਿਆਨ ਪਿਆ ਉਸ ਰਾਂ ਦੇ ਰਸੋਈਏ ਤੇ, ਜੋ ਕਿ ਤੇਜ਼ੀ ਦੇ ਨਾਲ ਨਦੀ ਵੱਲ ਜਾ ਰਿਹਾ ਸੀ। ਉਹ ਰਸੋਈਆ ਨਦੀ ਦੇ ਵਿੱਚ ਛਾਲ ਮਾਰਨ ਦੇ ਇਰਾਦੇ ਦੇ ਨਾਲ ਨਦੀ ਵੱਲ ਵੱਧ ਰਿਹਾ ਸੀ, ਕਿਉਂਕਿ ਇਹਨੇ ਵੀ ਮਨ ਦੇ ਵਿੱਚ ਸੋਚਿਆ ਵੀ ਸਾਰੀ ਉਮਰ ਬੀਤ ਚੱਲੀ ਆ ਪਰ ਮੇਰਾ ਕਰਜ਼ਾ ਨਹੀਂ ਲੱਥਾ, ਇਸ ਤੋਂ ਚੰਗਾ ਹੈ ਕਿ ਜੀਵਨ ਲੀਲਾ ਖਤਮ ਕਰ ਲਵਾਂ। ਕਹਿੰਦੇ ਜਿਉਂ ਹੀ ਇਹ ਨਦੀ ਵਿੱਚ ਛਾਲ ਮਾਰਨ ਲੱਗਾ ਤਾਂ ਉਸ ਨੌਜਵਾਨ ਲੜਕੇ ਨੇ, ਜੋ ਕਿ ਹੁਣ ਇੱਕ ਪੁੱਤਰ ਦਾ ਪਿਤਾ ਬਣ ਚੁੱਕਿਆ ਸੀ, ਉਹਨੇ ਇਹਨੂੰ ਰੋਕ ਲਿਆ। ਪੁੱਛਿਆ ਕਿ ਤੂੰ ਇਸ ਤਰ੍ਹਾਂ ਨਦੀ ਵਿੱਚ ਛਾਲ ਕਿਉਂ ਮਾਰ ਰਿਹਾ ਹੈ, ਤੈਨੂੰ ਕੀ ਦੁੱਖ ਆ? ਤਾਂ ਕਹਿੰਦੇ ਰਸੋਈਏ ਨੇ ਸਾਰੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ ਇੱਕ ਵਾਰ ਇੱਥੇ ਬਜ਼ੁਰਗ ਆਇਆ ਸੀ, ਬਜ਼ੁਰਗ ਨੇ ਮੇਰੇ ਤੋਂ ਕਾਫੀ ਸਾਰਾ ਦਾਨ ਪੁੰਨ ਕਰਵਾ ਲਿਆ, ਕਿਹਾ ਕਿ ਮੈਂ ਤੈਨੂੰ ਸੋਨੇ ਦੀਆਂ ਮੋਹਰਾਂ ਦੇਵਾਂਗਾ, ਪਰ ਜਦੋਂ ਹੀ ਮੈਂ ਦਾਨ ਪੁੰਨ ਕਰਕੇ ਵਾਪਸ ਆਇਆ ਤਾਂ ਉਹ ਬਜ਼ੁਰਗ ਨੇ ਇਸ ਨਦੀ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ, ਕਿਉਂਕਿ ਉਹਦੇ ਕੋਲ ਸੋਨੇ ਦੀਆਂ ਮੋਹਰਾਂ ਨਹੀਂ ਸਨ, ਉਹਦੇ ਕੋਲ ਤਾਂ ਸਿਰਫ ਲੋਹੇ ਦੀਆਂ ਮੋਹਰਾਂ ਸਨ। ਕਹਿੰਦੇ ਜਦੋਂ ਰਸੋਈਏ ਨੇ ਸਾਰੀ ਗੱਲਬਾਤ ਇਸ ਬੰਦੇ ਨੂੰ ਦੱਸੀ ਤਾਂ ਇਹਨੂੰ ਸਮਝ ਆ ਗਈ ਵੀ ਇਹ ਤਾਂ ਉਹੀ ਬਜ਼ੁਰਗ ਸਨ ਅਤੇ ਸਾਡੀ ਗਲਤੀ ਦੀ ਸਜ਼ਾ ਉਸ ਬਜ਼ੁਰਗ ਨੂੰ ਮਿਲੀ ਆ, ਇਸ ਰਸੋਈਏ ਨੂੰ ਮਿਲੀ ਆ। ਕਹਿੰਦੇ ਨੇ ਜਲਦੀ ਦੇ ਨਾਲ ਆਪਣੀ ਗਲਤੀ ਸੁਧਾਰੀ, ਉਹ ਰਸੋਈਏ ਨੂੰ ਸਾਰੀ ਗੱਲਬਾਤ ਦੱਸੀ ਕਿ ਅਸੀਂ ਹੀ ਉਹ ਪਾਪੀ ਬੰਦੇ ਆ ਜਿਨ੍ਹਾਂ ਨੇ ਉਹ ਬਜ਼ੁਰਗ ਬਾਬੇ ਦੇ ਨਾਲ ਧੋਖਾ ਕੀਤਾ ਸੀ। ਬਜ਼ੁਰਗ ਬਾਬੇ ਦੀਆਂ ਸੋਨੇ ਦੀਆਂ ਮੋਹਰਾਂ ਅੱਜ ਵੀ ਸਾਡੇ ਕੋਲ ਆ। ਕਹਿੰਦੇ ਇਹਨੇ ਰਸੋਈਏ ਨੂੰ ਪੁੱਛਿਆ ਕਿ ਭਾਈ, ਤੇਰੀਆਂ ਸੋਨੇ ਦੀਆਂ ਮੋਹਰਾਂ ਦਾ ਕਰਜ਼ ਕਿੰਨਾ ਕੁ ਆ? ਤਾਂ ਉਹਨੇ ਕਿਹਾ ਵੀ ਉਸ ਵਕਤ ਤਾਂ ਮੈਂ ਚਾਰ ਸੌ ਸੋਨੇ ਦੀਆਂ ਮੋਹਰਾਂ ਦਾ ਸੌਦਾ, ਕੱਪੜੇ ਅਤੇ ਹੋਰ ਚੀਜ਼ਾਂ ਉੱਥੋਂ ਦੁਕਾਨਾਂ ਤੋਂ ਉਧਾਰ ਚੁੱਕੀਆਂ ਸਨ, ਪਰ ਉਹਨਾਂ ਨੂੰ ਵਿਆਜ ਲੱਗ ਲੱਗ ਕੇ ਹੁਣ ਹਜ਼ਾਰ ਸੋਨੇ ਦੀਆਂ ਮੋਹਰਾਂ ਬਣ ਗਈਆਂ ਨੇ। ਕਹਿੰਦੇ ਇਸ ਬੰਦੇ ਨੇ ਕਿਹਾ ਵੀ ਤੈਨੂੰ ਮਰਨ ਦੀ ਲੋੜ ਨਹੀਂ ਆ, ਉਹ ਤੇਰੀਆਂ ਹਜ਼ਾਰ ਸੋਨੇ ਦੀਆਂ ਮੋਹਰਾਂ ਮੇਰੇ ਕੋਲ ਪਈਆਂ ਨੇ, ਤੂੰ ਮੇਰੇ ਕੋਲੋਂ ਲਿਜਾ ਕੇ ਦੁਕਾਨਦਾਰਾਂ ਨੂੰ ਦੇ ਦੇ ਅਤੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂਆਤ ਕਰ। ਕਹਿੰਦੇ ਉਹ ਹਜ਼ਾਰ ਸੋਨੇ ਦੀਆਂ ਮੋਹਰਾਂ ਰਸੋਈਏ ਨੂੰ ਦੇ ਕੇ ਇਹਦੇ ਮਨ ਦਾ ਬੋਝ ਲਹਿ ਗਿਆ। ਪਰ ਕਹਿੰਦੇ ਇੱਧਰ ਇਹਦਾ ਪੁੱਤਰ, ਜਿਹਦਾ ਇਲਾਜ ਕਰਵਾਉਣ ਦੇ ਲਈ ਇਸ ਤੀਰਥ ਸਥਾਨ ਤੇ ਪਹੁੰਚੇ ਸੀ, ਕਹਿੰਦੇ ਜਦੋਂ ਰਸੋਈਏ ਨੂੰ ਸੋਨੇ ਦੀਆਂ ਮੋਹਰਾਂ ਵਾਪਸ ਦੇ ਕੇ ਆਇਆ, ਆਪਣੇ ਪੁੱਤਰ ਵੱਲ ਦੇਖਿਆ ਤਾਂ ਉਹਦੇ ਪੁੱਤਰ ਨੂੰ ਬਹੁਤ ਔਖੇ ਸਾਹ ਆ ਰਹੇ ਸਨ। ਇਹ ਜਲਦੀ ਦੇ ਨਾਲ ਆਪਣੇ ਪੁੱਤਰ ਵੱਲ ਭੱਜਾ। ਪੁੱਤਰ ਅੱਗੋਂ ਮੁਸਕਰਾ ਰਿਹਾ ਸੀ। ਇਹਦੇ ਪੁੱਤਰ ਨੇ ਕਿਹਾ, ਅੱਜ ਮੇਰਾ ਤੇਰੇ ਨਾਲ ਹਿਸਾਬ ਕਿਤਾਬ ਪੂਰਾ ਹੋ ਗਿਆ ਹੈ, ਇਸ ਕਰਕੇ ਹੁਣ ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਇਹਨੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਤੂੰ ਪੁੱਤਰ ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਤਾਂ ਉਹਨੇ ਸਾਰੀ ਗੱਲਬਾਤ ਦੱਸੀ ਕਿ ਮੈਂ ਤੇਰਾ ਪੁੱਤਰ ਨਹੀਂ, ਮੈਂ ਉਹੀ ਬਜ਼ੁਰਗ ਹਾਂ ਜਿਹਦੇ ਨਾਲ ਤੁਸੀਂ ਧੋਖਾ ਕੀਤਾ ਸੀ, ਜਿਹਦੀਆਂ ਸੋਨੇ ਦੀਆਂ ਮੋਹਰਾਂ ਚੋਰੀ ਕੀਤੀਆਂ ਸਨ। ਮੈਂ ਤਾਂ ਆਪਣਾ ਹਿਸਾਬ ਕਿਤਾਬ ਕਰਨ ਦੇ ਲਈ ਵਾਪਸ ਆਇਆ ਸਾਂ। ਅੱਜ ਆਪਣਾ ਹਿਸਾਬ ਪੂਰਾ ਹੋ ਗਿਆ ਹੈ। ਤੂੰ ਮੇਰਾ ਕਰਜ਼ਾ ਲਾਹ ਦਿੱਤਾ ਅਤੇ ਮੈਂ ਉਸ ਰਸੋਈਏ ਦਾ ਕਰਜ਼ਾ ਲਾਹ ਦਿੱਤਾ। ਇਸ ਕਰਕੇ ਹੁਣ ਆਪਾਂ ਆਪਣੇ ਕਰਮਾਂ ਤੋਂ ਫਾਰਗ ਹੋ ਗਏ ਹਾਂ। ਇਹ ਕਹਿ ਕੇ ਉਹ ਲੜਕੇ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਪਤੀ ਪਤਨੀ ਜੋ ਕਿ ਸਾਰੀ ਗੱਲ ਸਮਝ ਚੁੱਕੇ ਸਨ, ਇਹ ਹੁਣ ਆਪਣੇ ਕੀਤੇ ਹੋਏ ਮਾੜੇ ਕਰਮਾਂ ਤੇ ਪਛਤਾ ਰਹੇ ਸੀ ਕਿ ਨਾ ਅਸੀਂ ਉਸ ਦਿਨ ਗਲਤੀ ਕਰਦੇ ਅਤੇ ਨਾ ਹੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਦੁੱਖ ਭੋਗਣਾ ਪੈਂਦਾ। ਹੁਣ ਦੁੱਖ ਉਹਨਾਂ ਮੋਹਰਾਂ ਦਾ ਨਹੀਂ ਸੀ ਜੋ ਇਹਨਾਂ ਦੇ ਹੱਥੋਂ ਗਈਆਂ, ਹੁਣ ਸਾਰੀ ਉਮਰ ਇਹਨਾਂ ਨੂੰ ਆਪਣੇ ਬੱਚੇ ਦੇ ਵਿਛੋੜੇ ਦਾ ਦੁੱਖ ਭੋਗਣਾ ਪੈਣਾ ਸੀ। ਇਸ ਕਰਕੇ ਹੁਣ ਇਹ ਸਿਰਫ ਪਛਤਾ ਰਹੇ ਸਨ। ਸੋ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਕੁਝ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀਆਂ ਸਿੱਖਿਆਵਾਂ ਬਹੁਤ ਵੱਡੀਆਂ ਨੇ। ਪਹਿਲੀ ਸਿੱਖਿਆ ਇਹ ਕਿ ਕਈ ਵਾਰ ਇਨਸਾਨ ਆਪਣੀ ਨਿੱਕੀ ਜਿਹੀ ਗਲਤੀ ਕਰਕੇ ਮਾੜੇ ਕਰਮ ਕਮਾ ਬੈਠਦਾ ਏ। ਜਿਵੇਂ ਉਸ ਲੜਕੇ ਨੇ ਸਾਰੀ ਉਮਰ ਮਿਹਨਤ ਕੀਤੀ, ਮਿਹਨਤ ਦੀ ਕਮਾਈ ਖਾਧੀ ਅਤੇ ਇੱਕ ਪਲ ਦੇ ਲਾਲਚ ਨੇ ਉਹਦੀ ਸਾਰੀ ਮਿਹਨਤ ਦੀ ਕਮਾਈ ਦੇ ਉੱਤੇ ਪਾਣੀ ਫੇਰ ਦਿੱਤਾ, ਉਹਦੇ ਸਾਰੇ ਚੰਗੇ ਕਰਮਾਂ ਦੇ ਉੱਤੇ ਪਾਣੀ ਫੇਰ ਦਿੱਤਾ। ਉਹਦੇ ਲਾਲਚ ਨੇ ਹੀ ਉਹਨੂੰ ਭਜਨ ਬੰਦਗੀ ਗੁਰੂ ਚਰਨਾਂ ਤੋਂ ਦੂਰ ਕੀਤਾ। ਇਸੇ ਲਾਲਚ ਨੇ ਹੀ ਉਹਦੇ ਤੋਂ ਇਹ ਚੋਰੀ ਠੱਗੀ ਕਰਵਾਈ। ਕਈ ਵਾਰ ਮਨ ਦਾ ਇਹ ਲਾਲਚ ਸਾਡੇ ਤੋਂ ਗਲਤ ਕੰਮ ਕਰਵਾ ਸਕਦਾ ਹੈ। ਇਸ ਕਰਕੇ ਹਮੇਸ਼ਾ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ। ਅਤੇ ਦੂਸਰੀ ਸਿੱਖਿਆ ਕਿ ਕਰਮਾਂ ਦਾ ਫਲ ਤਾਂ ਸਾਨੂੰ ਭੋਗਣਾ ਹੀ ਪੈਂਦਾ, ਕਰਮਾਂ ਦੀ ਖੇਡ ਤੋਂ ਕਦੇ ਕੋਈ ਨਹੀਂ ਬਚ ਪਾਉਂਦਾ। ਚੰਗੇ ਮਾੜੇ ਕਰਮਾਂ ਦਾ ਫਲ ਸਾਨੂੰ ਮਿਲ ਕੇ ਹੀ ਰਹਿੰਦਾ ਹੈ ਅਤੇ ਸਿਰ ਦੇ ਉੱਤੇ ਚੜ੍ਹਿਆ ਹੋਇਆ ਕਰਜ਼ ਵੀ ਸਾਨੂੰ ਹਰ ਹਾਲ ਦੇ ਵਿੱਚ ਲਾਹੁਣਾ ਪੈਂਦਾ ਹੈ, ਚੁਕਾਉਣਾ ਪੈਂਦਾ ਹੈ। ਭਾਵੇਂ ਕੋਈ ਉਸੇ ਜਨਮ ਦੇ ਵਿੱਚ ਲਾਹ ਦੇਵੇ ਤੇ ਭਾਵੇਂ ਉਹਦੇ ਲਈ ਸਾਨੂੰ ਅਗਲਾ ਜਨਮ ਕਿਉਂ ਨਾ ਲੈਣਾ ਪਵੇ। ਕਰਜ਼ਾ ਦੇਣ ਵਾਲਾ ਵੀ ਆਪਣਾ ਕਰਜ਼ਾ ਲੈ ਕੇ ਰਹਿੰਦਾ ਹੈ ਅਤੇ ਜਿਹਨੇ ਕਰਜ਼ਾ ਕਿਸੇ ਦਾ ਦੇਣਾ ਹੋਵੇ ਉਹਨੂੰ ਵੀ ਹਰ ਹਾਲ ਦੇ ਵਿੱਚ ਦੇਣਾ ਹੀ ਪਵੇਗਾ, ਕਰਜ਼ਾ ਚੁਕਾਉਣਾ ਪਵੇਗਾ। ਇਸ ਕਰਕੇ ਇਸੇ ਹੀ ਜਨਮ ਦੇ ਵਿੱਚ ਆਪਣੇ ਸਾਰੇ ਹਿਸਾਬ ਕਿਤਾਬ ਕਲੀਅਰ ਕਰ ਲੈਣੇ ਚਾਹੀਦੇ ਆ। ਸਿਆਣੇ ਕਹਿੰਦੇ ਨੇ ਮਰਨ ਤੋਂ ਬਾਅਦ ਬੰਦੇ ਦੇ ਨਾਲ ਕੁਝ ਨਹੀਂ ਜਾਂਦਾ, ਸਿਰਫ ਦੋ ਚੀਜ਼ਾਂ ਜਾਂਦੀਆਂ ਨੇ, ਇੱਕ ਉਹਦੇ ਕਮਾਏ ਹੋਏ ਕਰਮ ਅਤੇ ਦੂਜਾ ਉਹਦਾ ਕਰਜ਼। ਕਰਮ ਅਤੇ ਕਰਜ਼ ਤੋਂ ਆਪਾਂ ਨਹੀਂ ਬਚ ਸਕਦੇ, ਇਸ ਕਰਕੇ ਇਹਨਾਂ ਦਾ ਹਿਸਾਬ ਕਿਤਾਬ ਇੱਥੇ ਹੀ ਇਸੇ ਜਨਮ ਦੇ ਵਿੱਚ ਕਲੀਅਰ ਕਰ ਦੇਣਾ ਚਾਹੀਦਾ ਹੈ। ਸੋ ਜੇਕਰ ਅੱਜ ਦੀ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੁੰਦਾ ਕਿ ਅਸੀਂ ਕੋਈ ਚੰਗੀ ਗੱਲ ਸਮਝ ਸਕੀਏ, ਸਿੱਖ ਸਕੀਏ। ਕਈ ਵਾਰ ਜ਼ਿੰਦਗੀ ਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਕਈ ਵਾਰ ਇੱਕ ਪਲ ਦੀ ਕੀਤੀ ਹੋਈ ਨਿੱਕੀ ਜਿਹੀ ਗਲਤੀ ਸਾਡੇ ਵੱਡੇ ਦੁੱਖ ਦਾ ਕਾਰਨ ਬਣ ਸਕਦੀ ਆ। ਤਾਂ ਫਿਰ ਆਓ ਆਪਾਂ ਵੀ ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੀਏ, ਭੁੱਲ ਕੇ ਵੀ ਕਦੇ ਗਲਤੀ ਦੇ ਨਾਲ ਵੀ ਕੋਈ ਗਲਤੀ ਨਾ ਹੋ ਜਾਵੇ, ਕੋਈ ਮਾੜਾ ਕਰਮ ਨਾ ਬਣ ਜਾਵੇ। ਕਦੇ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ ਚਾਹੀਦੀ, ਕੋਈ ਵੈਰ ਵਿਰੋਧ ਦੀ ਭਾਵਨਾ ਨਹੀਂ, ਮਨ ਵਿੱਚ ਲਾਲਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਲਾਲਚ ਸਾਡੇ ਤੋਂ ਮਾੜੇ ਤੋਂ ਮਾੜਾ ਕੰਮ ਕਰਵਾ ਸਕਦਾ ਹੈ। ਇਹ ਲਾਲਚ ਦੇ ਕਰਕੇ ਹੀ ਆਪਾਂ ਠੱਗੀ ਠੋਰੀ ਬੇਈਮਾਨੀ ਕਰਦੇ ਹਾਂ, ਝੂਠ ਬੋਲਦੇ ਹਾਂ। ਬੇਈਮਾਨੀ ਦਾ ਪੈਸਾ ਕਦੇ ਵੀ ਘਰ ਦੇ ਵਿੱਚ ਨਹੀਂ ਆਉਣਾ ਚਾਹੀਦਾ। ਬੇਈਮਾਨੀ ਦਾ ਪੈਸਾ ਸਾਡੇ ਸਾਰੇ ਸੁੱਖਾਂ ਨੂੰ ਰੋੜ ਕੇ ਲੈ ਜਾਂਦਾ ਹੈ।